ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਤੁਸੀਂ ਕੀ ਕਰਦੇ ਹੋ?
ਮੈਂ ਪ੍ਰਾਈਵੇਟ ਨੌਕਰੀ ਕਰਦਾ ਜੀ।
ਬੇਟੇ ਦਾ ਕੀ ਨਾਮ ਸੀਗਾ?
ਬੇਟੇ ਦਾ ਨਾਮ ਬਲਰਾਜ ਸਿੰਘ ਹੈ।
ਕਿੱਥੇ ਸੀਗਾ ਸਰ?
ਆਹ merchant navy ਦੇ ਵਿੱਚ as a deck cadet training ਤੇ ਗਿਆ ਹੋਇਆ ਸੀ ਤੇ ਸੋਲਾਂ ਤਰੀਕ ਨੂੰ ਇਹਦੀ ਕੰਪਨੀ ਨੇ ਆ ਕੇ ਸਾਨੂੰ ਦੱਸਿਆ ਕਿ ਵੀ ਤੁਹਾਡਾ ਬੇਟਾ ਨਹੀਂ ਰਿਹਾ। ਤੇ ਉਸਦੇ ਉਹ ਕਹਿੰਦੇ ਕਹਿੰਦੇ ਜੇ ਭਾਈ ਤੁਸੀਂ ਉਹਨੂੰ ਜਾ ਕੇ ਲਿਆਉਣਾ ਚਾਹੁੰਦੇ ਹੋ ਤਾਂ ਸਾਨੂੰ ਦੱਸ ਦਿਓ। ਤੇ ਮੈਂ ਕਿਹਾ ਹਾਂ ਬਈ, ਮੈਂ ਆਪਣੇ ਬੇਟੇ ਨੂੰ ਲਿਆਉਣਾ ਚਾਹੂੰਗਾ। ਤੇ ਉਹਨਾਂ ਨੇ ਮੇਰਾ ਤੇ ਮੇਰੇ ਭਾਂਜੇ ਦਾ ਪਾਸਪੋਰਟ ਲਿੱਤਾ ਤੇ ਸਾਨੂੰ ਮਤਲਬ ਵੀਜ਼ਾ ਵਾਸਤੇ ਲੈ ਕੇ ਗਏ ਉਹ। ਤੇ ਉਸ ਤੋਂ ਬਾਅਦ ਸਾਡਾ ਵੀਜ਼ਾ ਕਰਾਇਆ ਉਹਨਾਂ ਨੇ ਤੇ ਸਾਨੂੰ ਅਠਾਰਾਂ ਤਰੀਕ ਨੂੰ ਉੱਥੇ ਫਲਾਈਟ ਸੀਗੀ। ਉੱਨੀ ਤਰੀਕ ਨੂੰ ਅਸੀਂ ਕੈਨਵੀ ਆਈਲੈਂਡ ਜਗ੍ਹਾ ਹੈ, ਉੱਥੇ ਸਾਨੂੰ ਸ਼ਿਪ ਤੇ ਲੈ ਕੇ ਗਏ ਉਹ ਤੇ ਉੱਥੇ ਮੇਰਾ ਬੇਟਾ ਫਰਿੱਜ ਦੇ ਵਿੱਚ ਪਿਆ ਸੀ ਤੇ ਮੈਨੂੰ ਉਹਨਾਂ ਨੇ ਉਹਦਾ ਰੂਮ ਵੀ ਦਿਖਾਇਆ, ਉਹ ਜਗ੍ਹਾ ਵੀ ਦਿਖਾਈ ਸੌ ਫੁੱਟ ਲੋਕ ਜਿੱਥੇ ਉਹਨਾਂ ਦੇ ਮੁਤਾਬਿਕ ਉਹਨੇ ਖੁਦ ਨੂੰ ਹੈਂਗ ਕੀਤਾ ਸੀ। ਤੇ ਮੈਨੂੰ ਮਤਲਬ ਉਹਦੇ ਦੋਸਤਾਂ ਤੋਂ ਕਈ ਜਗ੍ਹਾ ਤੋਂ ਹੋਰ ਮਤਲਬ ਐਸੀ ਵੀਡੀਓਜ਼ ਮਿਲੀ ਹੈ ਜਿਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਮੈਨੂੰ ਮੇਰਾ ਜਿਹੜਾ ਚੀਫ ਅਫਸਰ ਹੈ, ਜਿਹੜਾ ਮੇਰਾ ਸੈਕੰਡ ਅਫਸਰ ਹੈ ਤੇ ਜਿਹੜਾ ਮੇਰਾ ਏ ਬੀ ਵਨ ਹੈ, ਉਹ ਮੈਨੂੰ ਤੰਗ ਕਰਦੇ ਆ ਤੇ ਮੇਰੇ ਨਾਲ ਬਹੁਤ ਬੁਲੀ ਕਰਦੇ ਆ, ਮੇਰੇ ਤੋਂ ਬਹੁਤ ਜ਼ਿਆਦਾ ਕੰਮ ਕਰਾਇਆ ਜਾਂਦਾ, ਮੈਨੂੰ ਰਾਤ ਨੂੰ ਸੌਣ ਨੂੰ ਨਹੀਂ ਮਿਲਦਾ, ਆਰਾਮ ਨੂੰ ਨਹੀਂ ਮਿਲਦਾ। ਮੈਂ ਸਾਰੀ ਗੱਲਾਂ ਉਹਦੇ ਕੈਪਟਨ ਤੋਂ ਪੁੱਛੀਆਂ ਤੇ ਕੈਪਟਨ ਨੇ ਮਨਾ ਕਰਤਾ। ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੇਰੀ ਸ਼ਿਪ ਤੇ ਕਿਆ ਹੋ ਰਿਹਾ ਸੀ। ਸ਼ਿਪ ਤੇ ਬਹੁਤ ਕੁਝ ਗਲਤ ਹੁੰਦਾ, ਮਤਲਬ ਉੱਥੇ।
ਕਿਸੇ ਹੋਰ ਬੱਚੇ ਨਾਲ ਗੱਲ ਹੋਈ ਜਾਂ ਕਿਸੇ ਦੇ ਨਾਲ ਦਾ ਸੀ, ਉਹਦੇ ਦੋਸਤ ਫੋਨ ਨਾਲ ਕਿਸੇ ਨਾਲ?
ਹਾਂਜੀ, ਸਾਰੇ ਬੱਚੇ ਕਹਿੰਦੇ ਸੀ ਵੀ ਸਾਡੇ ਨਾਲ ਵੀ ਉਹਦੀ ਅਕਸਰ ਗੱਲ ਹੁੰਦੀ ਸੀ, ਕਦੇ ਸਾਨੂੰ ਏਦਾਂ ਨਹੀਂ ਲੱਗਿਆ ਵੀ ਉਹ ਐਸਾ ਕੁਝ ਕਰੇਗਾ।
ਹੂੰ
ਤੇ ਉਹਦੇ ਸ਼ਿਪ ਤੇ ਸਭ ਕੁਝ ਗਲਤ ਹੁੰਦਾ ਸੀ। ਉੱਥੇ ਨੋ ਲਿਕਰ ਪਾਲਿਸੀ, ਉਹ ਆਇਲ ਟੈਂਕਰ ਹੈ ਇੱਕ, ਉੱਥੇ ਸ਼ਰੇਆਮ ਦਾਰੂ ਪੀਤੀ ਜਾਂਦੀ ਸੀ। ਉਹ ਅਲਾਊਡ ਨਹੀਂ ਸੀ, ਮੰਗਾਉਂਦੇ ਸੀ, ਸਮਗਲਿੰਗ ਕਰਕੇ ਦਾਰੂ ਮੰਗਾਉਂਦੇ ਸੀ, ਉਹ ਪੀਂਦੇ ਸੀ। ਨਸ਼ੇ ਹੋਰ ਵੀ ਹੁੰਦੇ ਸੀ। ਹੋ ਸਕਦਾ ਜੀ ਉੱਥੇ ਕੋਈ ਸਮਗਲਿੰਗ ਵੀ ਹੁੰਦੀ ਹੋਵੇ, ਉਹਦੇ ਬਾਰੇ ਮੈਨੂੰ ਸ਼ੱਕ ਹੈ, ਪਤਾ ਨਹੀਂ।
ਕਦੇ ਫੋਨ ਤੇ ਨਹੀਂ ਗੱਲ ਹੋਈ ਬੱਚੇ ਨਾਲ, ਕਿਸ ਤਰ੍ਹਾਂ ਦਾ ਸੀਗਾ?
ਫੋਨ ਤੇ ਹੀ ਮੇਰੀ ਰੋਜ਼ ਗੱਲ ਹੁੰਦੀ ਸੀ ਉਹਦੇ ਨਾਲ। ਜੇ ਨਹੀਂ ਨੈਟਵਰਕ ਹੁੰਦਾ ਸੀ ਤਾਂ ਉਹ ਮੈਨੂੰ ਟੈਕਸਟ ਮੈਸੇਜ, ਵੋਇਸ ਮੈਸੇਜ ਛੱਡ ਦਿੰਦਾ ਸੀ WhatsApp ਤੇ। ਅਸੀਂ ਰੋਜ਼ ਗੱਲ ਕਰਦੇ ਸੀ, ਹਮੇਸ਼ਾ ਉਹ ਖੁਸ਼ ਰਹਿੰਦਾ ਸੀ। ਕਦੇ ਉਹਨੇ ਏਦਾਂ ਨਹੀਂ ਕਿਹਾ ਕਿ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਮਾਨਸਿਕ ਉਹ ਉਹ ਪਰੇਸ਼ਾਨ ਹੈ ਜਾਂ ਕੁਛ ਹੈ। ਹਾਲੇ ਤਿੰਨ ਮਹੀਨੇ ਪਹਿਲਾਂ ਤਾਂ ਮੈਡੀਕਲ ਹੋਇਆ, ਸਭ ਕੁਝ ਠੀਕ ਸੀ। ਉਹਦਾ ਸਾਈਕੋਮੈਟ੍ਰਿਕ ਟੈਸਟ ਹੋਇਆ, ਉਹਦੇ ਵਿੱਚ ਵੀ ਉਹਦੇ ਸਕੋਰ ਬਿਲਕੁਲ ਠੀਕ ਸੀ।
ਕਿੱਥੇ ਪੜ੍ਹਾਈ ਕਰੀ?
ਉਹ ਬਾਰ੍ਹਵੀਂ ਤੱਕ ਤਾਂ ਜੀ ਇੱਥੇ ਪੜ੍ਹ ਕੇ ਗਿਆ, ਮਾਊਂਟ ਕਾਰਮਲ ਸਕੂਲ ਹੈ ਜੀ ਮੋਹਾਲੀ, ਉਹਦੇ ਵਿੱਚ। ਉਹ ਤੋਂ ਬਾਅਦ ਉਹਨੇ ਡੀਐਨਐਸ ਕੀਤਾ ਜੀ ਨੋਟੀਕਲ ਸਾਇੰਸ ਦੇ ਵਿੱਚ, ਗ੍ਰੇਟਰ ਨੋਇਡਾ ਉੱਥੋਂ ਕੀਤਾ। ਉਸ ਤੋਂ ਆ ਕੇ ਫਿਰ ਉਹਦੀ ਕੰਪਨੀ ਨਾਲ, ਮਤਲਬ ਪਹਿਲਾਂ ਸਪਾਂਸਰਸ਼ਿਪ ਮਿਲ ਗਈ ਸੀ, ਕੰਪਨੀ ਵਾਲਿਆਂ ਨੇ ਕਿਹਾ ਸੀ ਵੀ ਤੁਸੀਂ ਇੱਥੇ ਜਾ ਕੇ ਕੋਰਸ ਕਰਕੇ ਆਓ, ਤੇ ਉੱਥੋਂ ਨੇ ਕੋਰਸ ਕੀਤਾ ਸੀ। ਹੁਣ ਸੱਤ ਦਸੰਬਰ ਨੂੰ ਉਹ ਘਰੋਂ ਗਿਆ ਸੀ, ਜੁਆਇਨਿੰਗ ਸੀ ਉਹਦੀ, ਤੇ ਦਸ ਦਸੰਬਰ ਨੂੰ ਉਹ ਆਪਣੀ ਸ਼ਿਪ ਤੇ ਚੜ੍ਹਿਆ। ਸ਼ਿਪ ਦਾ ਨਾਮ ਸੀ ਜਿਲ ਗਲੋਰੀ ਤੇ ਮਾਰਸ਼ਲ ਆਈਲੈਂਡ ਦਾ ਸ਼ਿਪ ਸੀ ਤੇ ਉਹਦੀ ਜੁਆਇਨਿੰਗ ਸੀਗੀ ਸਿੰਗਾਪੁਰ ਤੋਂ। ਤੇ ਉਸ ਤੋਂ ਬਾਅਦ ਵੀ ਮੇਰੀ ਮਤਲਬ ਅਕਸਰ ਉਹਦੇ ਨਾਲ ਗੱਲ ਹੁੰਦੀ ਰਹੀ, ਉਹ ਵੀਡੀਓ ਵਗੈਰਾ ਭੇਜਦਾ ਰਿਹਾ, ਖੁਸ਼ ਸੀ, ਕੋਈ ਏਦਾਂ ਦਿੱਕਤ ਨਹੀਂ ਸੀ।
ਉਹਦੀ ਫਲੀਟ ਦਾ ਨਾਮ ਹੈ ਫਲੀਟ ਮੈਨ, ਉਹਦੀ ਕੰਪਨੀ ਨਾਮ ਹੈ ਫਲੀਟ ਮੈਨੇਜਮੈਂਟ ਲਿਮਟਿਡ।
ਕਹਿੰਦੇ ਹੁਣ ਮਤਲਬ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ।
ਸਰ ਦੇਖੋ ਜੀ, ਮੈਂ ਸ਼ਰੇਆਮ ਕਿਹਾ, ਮੈਂ ਉਹਨਾਂ ਦੀ ਕੰਪਨੀ ਨੂੰ ਵੀ ਕਿਹਾ ਵੀ ਮੇਰੇ ਬੇਟੇ ਨਾਲ ਆਹ ਬੰਦਿਆਂ ਨੇ ਏਦਾਂ ਏਦਾਂ ਕਰਦੇ ਰਹੇ ਆ, ਉਹਨਾਂ ਨੇ ਕੁਝ ਨਹੀਂ ਕੀਤਾ। ਮੈਂ ਮੇਲਸ ਕੀਤੀ, ਉਹਨਾਂ ਦੀ ਕੰਪਨੀ ਨੂੰ ਕੀਤੀ, ਡੀਜੀ ਸ਼ਿਪਿੰਗ ਨੂੰ ਕੀਤੀ, ਅਹ ਆਪਣੇ ਕਿਸੇ ਨੇ ਕੋਈ ਵੀ ਰਿਪਲਾਈ ਨਹੀਂ ਦਿੱਤਾ ਜੀ। ਉਹ ਮੇਰੇ ਕਹਿਣ ਦੇ ਬਾਵਜੂਦ ਉਹ ਜਿਹੜੇ ਚਾਰ ਬੰਦੇ ਨੇ ਜਿਹਨਾਂ ਦੇ ਮੈਂ ਨਾਮ ਲੈਂਦਾ, ਕੈਪਟਨ, ਚੀਫ ਅਫਸਰ, ਸੈਕੰਡ ਅਫਸਰ ਤੇ ਏਬੀ, ਉਹਨਾਂ ਨੂੰ ਸ਼ਿਪ ਤੋਂ ਨਹੀਂ ਉਤਾਰਿਆ ਗਿਆ, ਉਹ ਅੱਗੇ ਚਲੇ ਗਏ ਜੀ ਉਸ ਤੋਂ।
ਨਹੀਂ, ਸਾਨੂੰ ਸ਼ੱਕ ਪੈਂਦਾ ਹਾਲੇ, ਮਤਲਬ ਨਹੀਂ ਕਰ ਸਕਦਾ ਬੇਟਾ ਪੂਰਾ।
ਬਿਲਕੁਲ ਨਹੀਂ ਕਰ ਸਕਦਾ ਜੀ। ਉਸੇ ਦਿਨ ਸਵੇਰੇ ਮੇਰੀ ਉਹਦੇ ਨਾਲ ਗੱਲ ਹੋਈ ਹੈ, ਉਹ ਬਿਲਕੁਲ ਖੁਸ਼ ਸੀ। ਉਹਨੇ ਪੰਦਰਾਂ ਮਿੰਟ ਸਾਡੀ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਏਦਾਂ ਹੋ ਗਿਆ। ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ ਬਿਲਕੁਲ।
ਤੇ ਤੁਸੀਂ ਜਾਂਚ ਦੀ ਮੰਗ ਤਾਂ ਕਰਦੇ ਹੋ?
ਬਿਲਕੁਲ ਜਾਂਚ ਦੀ ਮੰਗ ਕਰਦਾ ਜੀ। ਮੈਂ ਇਹ ਕਹਿਣਾ ਵੀ ਉਹਨਾਂ ਚਾਰ ਬੰਦਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਲੱਸ ਇਹਦੀ ਕੰਪਨੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਉੱਥੇ ਆਪਣੇ ਐਸਓਪੀ ਨੂੰ ਮਤਲਬ ਫੋਲੋ ਕੀਤੀ। ਜੋ ਉਹਨਾਂ ਦੇ ਰੂਲ ਹੈ, ਉਹ ਕਿਸੇ ਨੇ ਫੋਲੋ ਨਹੀਂ ਕੀਤਾ ਉੱਥੇ।